ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਅਸੀਂ ਆਲੂ ਪਿਆਜ਼ ਦੀ ਕਚੋਰੀ ਦੀ ਰੈਸਪੀ ਲੈ ਕੇ ਆਏ ਹਾਂ। ਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਪੀ ਸਟਾਰਟ ਕਰਦੇ ਹਾਂ। ਤੇ ਦੇਖੋ ਜੀ, ਇਸ ਬਾਉਲ ਨਾਲ ਮੈਜ਼ਰ ਕਰਕੇ ਦੋ ਬਾਉਲ ਆਪਾਂ ਨੇ ਆਟੇ ਦੇ ਲਏ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਅਜਵਾਇਣ ਪਾਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਆਟੇ 'ਚ। ਤੇ ਹੁਣ ਚਾਰ ਚਮਚ ਆਪਾਂ ਨੇ ਘਿਓ ਦੇ ਲਏ ਆ ਤੇ ਇਹਨੂੰ ਆਪਾਂ ਆਟੇ ਵਿੱਚ ਪਾ ਕੇ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਪਹਿਲਾਂ ਆਪਾਂ ਥੋੜਾ ਘਿਓ ਪਾ ਕੇ ਦੇਖਾਂਗੇ, ਜੇ ਤਾਂ ਇਹਦੀ ਮੁੱਠੀ ਬਣਦੀ ਹੈ ਤਾਂ ਆਪਾਂ ਥੋੜਾ ਘਿਓ ਹੀ ਪਾਵਾਂਗੇ, ਨਹੀਂ ਤਾਂ ਫਿਰ ਆਪਾਂ ਬਾਕੀ ਦਾ ਘਿਓ ਵੀ ਐਡ ਕਰਾਂਗੇ ਬਾਅਦ 'ਚ। ਤੇ ਦੇਖੋ ਜੀ, ਹੁਣ ਘਿਓ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਆਟੇ 'ਚ ਤੇ ਤੁਸੀਂ ਦੇਖ ਸਕਦੇ ਹੋ ਕਿ ਇਹਦੀ ਆਰਾਮ ਨਾਲ ਮੁੱਠੀ ਬਣ ਕੇ ਰੈਡੀ ਹੋ ਰਹੀ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇੱਕ ਸੌਫਟ ਡੋ ਤਿਆਰ ਕਰਾਂਗੇ। ਤੇ ਦੇਖੋ ਜੀ, ਆਟੇ ਦਾ ਡੋ ਆਪਾਂ ਨੇ ਰੈਡੀ ਕਰ ਲਿਆ ਤੇ ਇਹਨੂੰ ਆਪਾਂ ਥੋੜੀ ਦੇਰ ਲਈ ਢੱਕ ਕੇ ਰੱਖ ਦੇਵਾਂਗੇ। ਤੇ ਹੁਣ ਆਪਾਂ ਆਪਣੀ ਸਟਫਿੰਗ ਰੈਡੀ ਕਰਾਂਗੇ। ਉਹਦੇ ਲਈ ਆਪਾਂ ਨੇ ਆਲੂਆਂ ਨੂੰ ਬੋਇਲ ਕਰਕੇ ਰੱਖ ਲਿਆ ਤੇ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਵੀ ਆਪਾਂ ਨੇ ਬਰੀਕ ਕੱਟ ਕੇ ਰੱਖ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਬੋਇਲ ਕੀਤੇ ਹੋਏ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰਾਂਗੇ। ਤੇ ਹੁਣ ਆਪਾਂ ਫਲੇਮ ਨੂੰ ਔਨ ਕਰਕੇ ਇੱਕ ਚਮਚ ਆਪਾਂ ਨੇ ਸੁੱਕਾ ਧਨੀਆ ਲਿਆ ਤੇ ਇੱਕ ਚਮਚ ਆਪਾਂ ਨੇ ਸੌਂਫ ਲਈ ਆ ਤੇ ਇਹਦੇ ਨਾਲ ਹੀ ਇੱਕ ਚਮਚ ਆਪਾਂ ਨੇ ਜੀਰਾ ਲਿਆ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲਵਾਂਗੇ। ਤੇ ਰੋਸਟ ਕਰਨ ਤੋਂ ਬਾਅਦ ਆਪਾਂ ਇਹਨਾਂ ਦਾ ਇੱਕ ਦਰਦਰਾ ਪਾਊਡਰ ਬਣਾ ਕੇ ਰੈਡੀ ਕਰਾਂਗੇ। ਤੇ ਹੁਣ ਮਸਾਲੇ ਆਪਣੇ ਰੋਸਟ ਹੋ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਪਲੇਟ 'ਚ ਕੱਢ ਲਵਾਂਗੇ ਤੇ ਇਹਨਾਂ ਨੂੰ ਥੋੜੀ ਦੇਰ ਲਈ ਠੰਡਾ ਕਰਾਂਗੇ। ਤੇ ਠੰਡਾ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸੀ ਦੇ ਜਾਰ ਵਿੱਚ ਟਰਾਂਸਫਰ ਕਰਾਂਗੇ ਤੇ ਇਹਨਾਂ ਦਾ ਦਰਦਰਾ ਪਾਊਡਰ ਬਣਾ ਕੇ ਰੈਡੀ ਕਰਾਂਗੇ। ਤੇ ਹੁਣ ਆਪਾਂ ਪੈਨ ਵਿੱਚ ਥੋੜਾ ਜਿਹਾ ਰਿਫਾਈਨਡ ਆਇਲ ਪਾ ਕੇ ਤੇ ਇਹਨੂੰ ਆਪਾਂ ਗਰਮ ਕਰ ਲੈਂਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਜੀਰਾ ਪਾਵਾਂਗੇ ਤੇ ਨਾਲ ਹੀ ਥੋੜੀ ਜਿਹੀ ਆਪਾਂ ਹੀਂਗ ਐਡ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਨੇ ਦਰਦਰੇ ਪੀਸ ਕੇ ਮਸਾਲੇ ਰੱਖੇ ਹੋਏ ਸੀ, ਉਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ।
ਤੇ ਨਾਲ ਹੀ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਨੇ ਬਰੀਕ ਕੱਟੇ ਹੋਏ ਪਿਆਜ਼ ਰੱਖੇ ਸੀ, ਉਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਥੋੜੇ ਜਿਹੇ ਕਰੰਚੀ ਹੋਣ ਤੱਕ ਫਰਾਈ ਕਰਾਂਗੇ ਪਿਆਜ਼ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਅਦਰਕ ਤੇ ਪਿਆਜ਼ ਦਾ ਪੇਸਟ ਐਡ ਕਰਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰਾਂਗੇ। ਤੇ ਹੁਣ ਆਪਣੇ ਪਿਆਜ਼ ਵਧੀਆ ਕਰੰਚੀ ਹੋ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਬੋਇਲ ਕੀਤੇ ਹੋਏ ਆਲੂ ਐਡ ਕਰਾਂਗੇ। ਤੇ ਨਾਲ ਹੀ ਮਸਾਲਿਆਂ 'ਚ ਆਪਾਂ ਨੇ ਇੱਕ ਚਮਚ ਨਮਕ ਦਾ ਲਿਆ ਤੇ ਥੋੜੀ ਜਿਹੀ ਆਪਾਂ ਨੇ ਲਾਲ ਮਿਰਚ ਲਈ ਆ ਤੇ ਇੱਕ ਛੋਟਾ ਚਮਚ ਆਪਾਂ ਨੇ ਹਲਦੀ ਦਾ ਲਿਆ ਤੇ ਥੋੜਾ ਜਿਹਾ ਆਪਾਂ ਨੇ ਆਮਚੂਰ ਪਾਊਡਰ ਲਿਆ। ਤੇ ਬੋਇਲ ਕੀਤੇ ਹੋਏ ਪੋਟੈਟੋ ਐਡ ਕਰਨ ਤੋਂ ਬਾਅਦ ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਵੀ ਇਹਦੇ ਨਾਲ ਹੀ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ ਤੇ ਮਿਕਸ ਕਰਨ ਤੋਂ ਬਾਅਦ ਆਪਾਂ ਫਲੇਮ ਨੂੰ ਬੰਦ ਕਰ ਦਵਾਂਗੇ। ਤੇ ਦੇਖੋ ਜੀ, ਹੁਣ ਸਟਫਿੰਗ ਆਪਣੀ ਬਣ ਕੇ ਰੈਡੀ ਹੋ ਚੁੱਕੀ ਆ ਤੇ ਹੁਣ ਆਪਾਂ ਆਪਣੀ ਕਚੋੜੀਆਂ ਬਣਾਉਣੀ ਸਟਾਰਟ ਕਰਦੇ ਹਾਂ। ਤੇ ਦੇਖੋ ਜੀ, ਇਹ ਆਟੇ ਨੂੰ ਆਪਾਂ ਨੇ ਥੋੜੀ ਦੇਰ ਲਈ ਢੱਕ ਕੇ ਰੱਖਤਾ ਸੀ ਤੇ ਹੁਣ ਆਪਾਂ ਦੁਬਾਰਾ ਤੋਂ ਹੱਥ ਤੇ ਥੋੜਾ ਜਿਹਾ ਆਇਲ ਲਗਾ ਕੇ ਤੇ ਇਹਨੂੰ ਆਪਾਂ ਇੱਕ ਵਾਰੀ ਦੁਬਾਰਾ ਤੋਂ ਮੈਸ਼ ਕਰ ਲੈਂਦੇ ਆ, ਜਿਸ ਨਾਲ ਆਪਣਾ ਜਿਹੜਾ ਸੌਫਟ ਡੋ ਬਣ ਕੇ ਤਿਆਰ ਹੋ ਜਾਏਗਾ। ਤੇ ਦੇਖੋ ਜੀ, ਇਹ ਸਟਫਿੰਗ ਦੀ ਆਪਾਂ ਨੇ ਕੁਝ ਬੋਲਸ ਬਣਾ ਕੇ ਰੈਡੀ ਕਰ ਲਈਆਂ ਤੇ ਹੁਣ ਆਪਾਂ ਇਸ ਤਰੀਕੇ ਨਾਲ ਆਟੇ ਦੀ ਲੋਈ ਲੈ ਕੇ ਤੇ ਆਪਾਂ ਬੋਲ ਨੂੰ ਇਹਦੇ ਵਿੱਚ ਰੱਖ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਵਰ ਕਰ ਦੇਵਾਂਗੇ ਤੇ ਉੱਪਰੋਂ ਇਹਨੂੰ ਆਪਾਂ ਚੰਗੀ ਤਰ੍ਹਾਂ ਬੰਦ ਕਰ ਦੇਵਾਂਗੇ ਤਾਂ ਕਿ ਜਿਹੜੀ ਸਾਡੀ ਸਟਫਿੰਗ ਹੈ ਉਹ ਬਿਲਕੁਲ ਵੀ ਬਾਹਰ ਨਾ ਆਵੇ। ਤੇ ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਕਵਰ ਕਰਾਂਗੇ ਤੇ ਇਹਨੂੰ ਥੋੜਾ ਜਿਹਾ ਪ੍ਰੈਸ ਕਰਕੇ ਆਪਾਂ ਇਹਨੂੰ ਕਚੋਰੀ ਦੀ ਸ਼ੇਪ ਵਿੱਚ ਰੈਡੀ ਕਰ ਲਵਾਂਗੇ।
ਤੇ ਹੁਣ ਆਪਾਂ ਨੇ ਆਇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਫਰਾਈ ਕਰਾਂਗੇ। ਤੇ ਇਹਨਾਂ ਨੂੰ ਆਪਾਂ ਮੀਡੀਅਮ ਫਲੇਮ ਤੇ ਫਰਾਈ ਕਰਾਂਗੇ, ਆਪਾਂ ਨੇ ਇਹਨਾਂ ਨੂੰ ਹਾਈ ਫਲੇਮ ਤੇ ਫਰਾਈ ਨਹੀਂ ਕਰਨਾ, ਕਿਉਂਕਿ ਆਪਾਂ ਜੇਕਰ ਇਹਨਾਂ ਨੂੰ ਹਾਈ ਫਲੇਮ ਤੇ ਫਰਾਈ ਕਰਾਂਗੇ ਤਾਂ ਇਹ ਅੰਦਰੋਂ ਚੰਗੀ ਤਰ੍ਹਾਂ ਨਹੀਂ ਪੱਕਣਗੀਆਂ। ਤਾਂ ਇਸ ਕਰਕੇ ਆਪਾਂ ਨੇ ਇਹਨੂੰ ਸਿਰਫ ਮੀਡੀਅਮ ਫਲੇਮ ਤੇ ਹੀ ਫਰਾਈ ਕਰਨਾ ਹੈ। ਤਾਂ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡੀ ਜਿਹੜੀ ਕਚੋੜੀ ਆ ਇੱਕਦਮ ਫੁੱਲ ਕੇ ਰੈਡੀ ਹੋ ਚੁੱਕੀ ਆ। ਤੇ ਇਸੇ ਤਰੀਕੇ ਨਾਲ ਆਪਾਂ ਨੇ ਬਾਕੀ ਦੀ ਸਾਰੀ ਕਚੋਰੀਆਂ ਵੀ ਆਪਾਂ ਨੇ ਚੰਗੀ ਤਰ੍ਹਾਂ ਫਰਾਈ ਕਰ ਲੈਣੀਆਂ। ਤੇ ਦੇਖੋ ਜੀ, ਆਲੂ ਤੇ ਪਿਆਜ਼ ਦੀ ਕਚੋੜੀ ਆਪਣੀ ਬਣ ਕੇ ਰੈਡੀ ਹੋ ਚੁੱਕੀ ਆ ਤੇ ਬਹੁਤ ਹੀ ਕਰੰਚੀ ਤੇ ਇੱਕਦਮ ਟੇਸਟੀ ਬਣ ਕੇ ਰੈਡੀ ਹੋਈ ਆ। ਤੇ ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।